ਅੱਜ ਆਪਾਂ ਵੀਡੀਓ 'ਚ Alto gadi ਲੈ ਕੇ ਪਹੁੰਚੇ ਹਾਂ ਜੀ। 65,000 ਰੁਪਇਆ ਮਾਲਕ ਨੇ ਡਿਮਾਂਡ ਦੱਸੀ ਆ, ਬਾਕੀ ਕਹਿੰਦੇ ਸੀਗੇ ਮਾਲਕ ਮੌਕੇ ਤੇ ਹੋਰ ਵੀ ਰੇਟ ਕਰ ਲਵਾਂਗੇ। ਬਹੁਤ ਸਾਫ ਸੁਥਰੀ ਗੱਡੀ ਹੈ ਜੀ, ਸੋਹਣੀ ਗੱਡੀ ਹੈ, ਮਾਲਕ ਦੀ ਪਰਸਨਲ ਗੱਡੀ ਹੈਗੀ। ਤੇ ਗੱਲਬਾਤ ਤੁਹਾਨੂੰ ਮੈਂ ਸਾਰੀ ਦੱਸਦਾ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 9465929488। ਜੇ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਤੁਹਾਡੇ ਕੋਲੇ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਫ੍ਰੀ ਚ ਆਪਾਂ ਐਡ ਲਾ ਦੇਵਾਂਗੇ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ। Alto gadi VXi ਆਪਾਂ ਲੈ ਕੇ ਪਹੁੰਚੇ ਆ, ਪੈਟਰੋਲ ਤੇ ਪਲੱਸ CNG, Delhi number ਦੀ ਗੱਡੀ ਹੈ ਜੀ ਇਹ। 2012 ਮਾਡਲ ਮਾਲਕ ਨੇ ਦੱਸੀ ਆ। ਕਾਗਜ਼ ਪੱਤਰ ਮਾਲਕ ਕਹਿੰਦੇ ਨੇ ਸਾਰੇ ਪੂਰੇ ਮਿਲ ਜਾਣਗੇ ਤੇ ਮਾਲਕ ਦਾ ਏਰੀਆ ਹੈਗਾ ਜੀ ਬਠਿੰਡਾ। 2 ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਮਾਲਕ ਕਹਿੰਦੇ ਨੇ ਵੀ ਰੇਟ ਕੀਤਾ ਜਾਊਗਾ, ਬਹਿ ਕੇ ਰੇਟ ਕੀਤਾ ਜਾਊਗਾ। ਸੋਹਣੀ ਗੱਡੀ ਹੈ, ਸਾਫ ਸੁਥਰੀ ਹੈ। ਅੰਦਰ ਬਾਹਰ ਦੀ ਕੰਡੀਸ਼ਨ ਤੁਸੀਂ ਫੋਟੋਆਂ ਰਾਹੀਂ ਦੇਖ ਰਹੇ ਹੋ ਜੀ। ਵੀਡੀਓ 'ਚ ਆਪਾਂ ਤੁਹਾਨੂੰ ਸਾਰਾ ਕੁਝ ਦਿਖਾ ਵੀ ਰਹੇ ਹਾਂ ਫੋਟੋਆਂ ਰਾਹੀਂ ਤੇ ਤੁਹਾਨੂੰ ਸਾਰਾ ਕੁਝ ਜਾਣਕਾਰੀ ਤੌਰ ਤੇ ਆਪਣੇ ਕੋਲੇ ਜਿਹੜਾ ਕੁਝ ਪਹੁੰਚਿਆ ਤੁਹਾਨੂੰ ਦੱਸ ਵੀ ਰਹੇ ਹਾਂ ਜੀ। ਜਿਹੜੇ ਗੱਡੀ ਦੇ ਟਾਇਰ ਆਪਾਂ ਨੂੰ ਮਿਲ ਜਾਣਗੇ ਬਿਲਕੁਲ ਫਰੈਸ਼ ਨਵੇਂ ਮਿਲਣਗੇ। ਬਾਕੀ ਰੰਗ ਤੁਸੀਂ ਦੇਖ ਲਿਆ, ਬੰਪਰ ਵੀ ਦੇਖ ਲਏ, ਅੰਦਰ ਬਾਹਰ ਦੀ ਕੰਡੀਸ਼ਨ ਤੁਹਾਨੂੰ ਪਤਾ ਲੱਗ ਗਈ। ਇੰਜਨ ਗੇਅਰ ਵੱਲੋਂ ਜੇ ਗੱਲ ਕਰੀਏ, ਮਾਲਕ ਨੇ ਕਿਹਾ ਸਾਇਲੈਂਟ ਬਿਲਕੁਲ ਇੰਜਨ ਹੈਗਾ। ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਬਠਿੰਡੇ ਜਾ ਕੇ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਜੇ ਪਹਿਲਾਂ ਗੱਲ ਕਰਨੀ ਹੈ ਤਾਂ ਮਾਲਕ ਨਾਲ ਫੋਨ ਤੇ ਗੱਲ ਕਰੋ ਜੀ, 8427392601। ਸੈਕਿੰਡ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਆ ਸਵਿਫਟ, 2013 ਮਾਡਲ ਗੱਡੀ ਹੈ ਜੀ। ਮਾਡਲ 13, ਕੰਡੀਸ਼ਨ ਆਲ ਓਕੇ ਸੀ, ਅੰਦਰ ਬਾਹਰ ਦੀ ਕੰਡੀਸ਼ਨ ਪੂਰੀ ਵਧੀਆ ਸੀ। ਸਵਿਫਟ ਡਿਜ਼ਾਇਰ ਗੱਡੀ ਆਪਾਂ ਨੂੰ ਦੇਖਣ ਨੂੰ ਇਹ ਮਿਲੂਗੀ। ਜਾ ਕੇ ਕੋਈ ਦੇਖਣਾ ਚਾਹੁੰਦਾ ਸੀ ਤਾਂ ਮਾਲਕ ਦੇ ਘਰੇ ਖੜੀ ਹੈ ਗੱਡੀ। ਥਰਾਜ ਮਾਲਕ ਦਾ ਏਰੀਆ ਮੋਗੇ ਏਰੀਆ 'ਚ ਪੈ ਜਾਂਦਾ। ਜੇ ਆਪਾਂ ਰੇਟ ਵੱਲੋਂ ਦੇਖੀਏ ਤਾਂ 3,30,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਇਹ ਇੱਕ ਡਿਮਾਂਡ ਹੈ ਜੀ, ਕੋਈ ਫਿਕਸ ਰੇਟ ਨਹੀਂ ਹੈਗਾ। ਤੇ ਟਾਇਰਾਂ ਦੀ ਗੱਲ ਕਰੀਏ, 90 ਤੋਂ 95 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। 13 ਮਾਡਲ ਹੈ, 330 ਡਿਮਾਂਡ ਆ। ਬਾਕੀ ਅੰਦਰ ਬਾਹਰ ਦੀ ਕੰਡੀਸ਼ਨ ਤੁਸੀਂ ਦੇਖ ਰਹੇ ਹੋ। ਮਾਲਕ ਨੇ ਵੀਡੀਓ ਬਹੁਤ ਵਧੀਆ ਬਣਾ ਕੇ ਆਪਣੇ ਕੋਲੇ ਭੇਜੀ ਹੈ ਜੀ। ਤੇ ਹਰ ਰੋਜ਼ ਮੈਂ ਕਹਿਣਾ ਹੁੰਦਾ ਜੀ, ਜਦੋਂ ਵੀ ਤੁਸੀਂ ਕੋਈ ਵੀ ਮਸ਼ੀਨਰੀ ਆਪਣੇ ਕੋਲੇ ਭੇਜਦੇ ਹੋ, ਉਹਦੀ ਫੋਟੋਆਂ ਤਾਂ ਭੇਜਣੀ ਹੀ ਭੇਜਣੀ ਹੈ ਤੇ ਇੱਕ ਵੀਡੀਓ ਬਣਾ ਕੇ ਲਾਜ਼ਮੀ ਭੇਜਿਆ ਕਰੋ। ਤੇ ਜਿਨ੍ਹਾਂ ਦੀ ਗੱਡੀ ਆ ਜੀ, ਉਹਨਾਂ ਦਾ ਮੋਬਾਈਲ ਨੰਬਰ 9855756390। ਤੇ ਹੁਣ ਤੁਸੀਂ ਇੱਕ ਅਰਟੀਗਾ ਗੱਡੀ ਚੈੱਕ ਕਰੋ। ਮਾਨਸਾ ਏਰੀਆ ਚੋਂ ਗੱਡੀ ਆਪਾਂ ਲੈ ਕੇ ਪਹੁੰਚੇ ਆ, ਪੰਜਾਬ ਨੰਬਰ ਹੈ, ਚਿੱਟੇ ਰੰਗ ਦੀ ਗੱਡੀ ਹੈ ਜੀ, ਮਾਡਲ 2013 ਗਾ ਤੇ 80-85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਮਾਲਕ ਨੇ ਗੱਡੀ ਵਧੀਆ ਰੱਖੀ ਹੋਈ ਹੈ, ਸੋਹਣੀ ਗੱਡੀ ਹੈ ਜੀ। ਅੰਦਰ ਬਾਹਰ ਦੀ ਕੰਡੀਸ਼ਨ ਦੇਖ ਰਹੇ ਹੋ, ਪੰਜਾਬ ਨੰਬਰ ਹੈ, ਨੰਬਰ ਪਲੇਟ ਆਪਾਂ ਨੂੰ ਸਰਕਾਰੀ ਲੱਗੀਆਂ ਹੋਈਆਂ ਮਿਲ ਜਾਣਗੀਆਂ ਜੀ। 3,95,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਇਹ ਜਿਹੜਾ ਤੁਹਾਨੂੰ ਰੇਟ ਦੱਸਿਆ ਜੀ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਕੋਈ ਐਦਾਂ ਨਹੀਂ ਹੈਗਾ ਵੀ ਮੌਕੇ ਤੇ ਘਟਣਾ ਨਹੀਂ ਹੈਗਾ। ਮਾਲਕ ਕਹਿੰਦੇ ਸੀਗੇ ਵੀ ਮਾਨਤਾਨ ਪੂਰਾ ਕਰਾਂਗੇ ਅਸੀਂ, ਜਾਇਜ਼ ਰੇਟ ਜ਼ਰੂਰ ਕਰ ਦਾਂਗੇ, ਜਿੰਨਾ ਕੁ ਸਾਡੇ ਹੱਥ ਵਿੱਚ ਹੋਇਆ ਸੀ ਮਾਲਕ ਕਹਿੰਦੇ ਨੇ ਵੀ ਅਸੀਂ ਓਨਾ ਕੁ ਘਟਾ ਦਾਂਗੇ।
ਤੇ ਜਿਨ੍ਹਾਂ ਦੀ ਗੱਡੀ ਹੈ ਜੀ, ਉਹਨਾਂ ਨਾਲ ਤੁਸੀਂ ਇੱਕ ਵਾਰੀ ਫੋਨ ਤੇ ਗੱਲ ਪਹਿਲਾਂ ਲਾਜ਼ਮੀ ਕਰ ਲਿਓ ਤੇ ਫਿਰ ਜਾ ਕੇ ਦੇਖਿਓ ਜੀ, ਇੰਜਣ ਗੇਅਰ, ਅੰਦਰ ਬਾਹਰ ਦੀ ਕੰਡੀਸ਼ਨ ਤੇ ਸਾਰਾ ਕੁਝ ਦੇਖ ਕੇ ਜਦੋਂ ਪੂਰੀ ਤਰ੍ਹਾਂ ਤਸੱਲੀ ਹੋਗੀ, ਕਾਗਜ਼ ਪੱਤਰ ਤੁਸੀਂ ਸਾਰੇ ਦੇਖ ਲਏ, ਤੁਹਾਨੂੰ ਸਾਰਾ ਕੁਝ ਜੱਚ ਗਿਆ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ ਜੀ। ਜਾਣ ਤੋਂ ਪਹਿਲਾਂ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ, 8360601792। ਗੱਲ ਕਰਾਂਗੇ ਜੀ ਆਪਾਂ ਵਰਨਾ ਫਲੂਇਡਿਕ ਗੱਡੀ ਦੀ। 2014 ਮਾਡਲ ਗੱਡੀ ਆ ਤੇ ਹਰਿਆਣਾ ਨੰਬਰ ਹੈ ਜੀ ਤੇ ਸੈਕਿੰਡ ਓਨਰ ਗੱਡੀ ਆ, ਦੂਜੇ ਨਾਮ ਹੈ। 370 ਮਾਲਕ ਨੇ ਡਿਮਾਂਡ ਦੱਸੀ ਹੈ ਜੀ, 370 ਡਿਮਾਂਡ ਹੈ ਤੇ ਮੌਕੇ ਤੇ ਰੇਟ ਹੋ ਜਾਊਗਾ ਜੀ। ਜਿਵੇਂ ਕਿ ਆਪਾਂ ਮਸ਼ੀਨਰੀਆਂ ਜਿੰਨੀਆਂ ਲੈ ਕੇ ਪਹੁੰਚਦੇ ਹਾਂ, ਜੇ ਕਿਸੇ ਗੱਡੀ ਦਾ ਜਾਂ ਕੋਈ ਵੀ ਮਸ਼ੀਨਰੀ ਦਾ ਰੇਟ ਫਿਕਸ ਹੁੰਦਾ ਹੈਗਾ ਤਾਂ ਆਪਾਂ ਫਿਕਸ ਦੱਸਦੇ ਹਾਂ ਜੀ। ਜੇ ਕਿਸੇ ਦੀ ਡਿਮਾਂਡ ਹੁੰਦੀ ਆ ਤਾਂ ਡਿਮਾਂਡ ਦੱਸਦੇ ਹਾਂ ਜੀ। ਡਿਮਾਂਡ ਘੱਟ ਵੱਧ ਹੋ ਜਾਂਦੀ ਹੈ, ਜਿਹੜਾ ਫਿਕਸ ਰੇਟ ਹੁੰਦਾ ਸੀ ਉਹ ਘੱਟ ਵੱਧ ਨਹੀਂ ਹੁੰਦਾ ਜੀ। ਬਾਕੀ ਜਿੰਨੀਆਂ ਅੱਜ ਆਪਾਂ ਵੀਡੀਓ 'ਚ ਗੱਡੀਆਂ ਜਾਂ ਕੋਈ ਵੀ ਮਸ਼ੀਨਰੀ ਲੈ ਕੇ ਪਹੁੰਚੇ ਹਾਂ, ਸਾਰੀਆਂ ਦੀਆਂ ਡਿਮਾਂਡਾਂ ਨੇ। ਤੇ ਭਖਣਾ ਕਲਾਂ ਮਾਲਕ ਦਾ ਏਰੀਆ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਸਕਦੇ ਹੋ। ਤੇ ਹਰਿਆਣਾ ਨੰਬਰ ਦੀ ਗੱਡੀ ਹੈ, ਚਿੱਟੇ ਰੰਗ ਦੀ ਹੈ, ਬੰਪਰ ਬੂੰਪਰ ਵਧੀਆ ਪਏ ਨੇ। ਤੇ ਜਿਨ੍ਹਾਂ ਦੀ ਗੱਡੀ ਹੈ, ਮਾਲਕ ਜਿਹੜੇ ਆਪ ਨੇ 7719965153, ਕਰੋ ਗੱਲਬਾਤ ਜੀ। ਤੇ ਬੁਲਟ ਦੀ ਆਪਾਂ ਗੱਲ ਕਰਾਂਗੇ ਜੀ, ਸਟੈਂਡਰਡ ਇੱਕ ਆਪਾਂ ਲੈ ਕੇ ਪਹੁੰਚੇ ਹਾਂ। ਟਾਇਰਾਂ 'ਚ ਵੀਲ ਲੱਗੇ ਹੋਏ ਨੇ, ਕਾਲੇ ਰੰਗ ਦਾ ਸਟੈਂਡਰਡ ਹੈ ਤੇ 18 ਮਾਡਲ ਹੈ ਜੀ। ਤੇ ਨਾਮ ਦੀ ਗੱਲ ਕਰੀਏ, ਪਹਿਲੇ ਨਾਮ ਮਾਲਕ ਨੇ ਦੱਸਿਆਗਾ। ਡਿਮਾਂਡ ਦੀ ਗੱਲ ਕਰੀਏ, 170 ਡਿਮਾਂਡ ਹੈਗੀ ਤੇ ਫਿਰੋਜ਼ਪੁਰ ਮਾਲਕ ਦਾ ਏਰੀਆ ਹੈਗਾ। ਨਵੇਂ ਟਾਇਰ ਆਪਾਂ ਨੂੰ ਮਿਲ ਜਾਣਗੇ, ਕੰਡੀਸ਼ਨ ਆਪਾਂ ਨੂੰ ਬਹੁਤ ਵਧੀਆ ਮਿਲੂਗੀ, ਨਾ ਤਾਂ ਕੋਈ ਟੁੱਟਿਆ ਭੱਜੇਗਾ, ਨਾ ਕੋਈ ਡੈਮੇਜ ਹੈ, ਨਾ ਕੋਈ ਪਾਰਟਸ ਦਾ ਬਦਲਿਆ ਹੋਇਆ। ਜਿਵੇਂ ਕਿ ਆਪਾਂ ਸ਼ੋਰੂਮ ਚੋਂ ਕਢਵਾ ਕੇ ਲਿਆਉਂਦੇ ਹਾਂ ਜੀ, ਸਾਰੇ ਪਾਰਟਸ ਜੈਨੂਅਨ ਆਪਾਂ ਨੂੰ ਮਿਲਣਗੇ ਜੀ। ਬਾਕੀ 170 ਇੱਕ ਬਾਰੇ ਇੱਕ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਨੇ ਦੱਸਿਆਗਾ ਵੀ ਮੌਕੇ ਤੇ ਰੇਟ ਕੀਤਾ ਜਾਊਗਾ। ਜੇ ਕਿਸੇ ਨੂੰ ਪਸੰਦ ਆਉਂਦਾ ਤਾਂ ਮਾਲਕ ਦਾ ਏਰੀਆ ਫਿਰੋਜ਼ਪੁਰ ਹੈ, ਜਾਓ ਦੇਖੋ, ਚਲਾ ਕੇ ਦੇਖੋ, ਸਟਾਰਟ ਕਰਕੇ ਦੇਖੋ, ਆਰਸੀ ਜੋ ਵੀ ਕਾਗਜ਼ ਪੱਤਰ ਹੁੰਦੀ ਹੈ ਸਾਰਾ ਕੁਝ ਤੁਹਾਨੂੰ ਮਿਲੂਗਾ, ਚੈੱਕ ਕਰ ਲਿਓ ਇੱਕ ਵਾਰੀ। ਜਦੋਂ ਪੂਰੀ ਤਸੱਲੀ ਹੋ ਗਈ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ ਜੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, ਕਰੋ ਗੱਲਬਾਤ, 8872768341। ਤੇ ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲ ਇੱਕ ਸਵਿਫਟ ਗੱਡੀ ਪਹੁੰਚੀ ਹੈ ਜੀ, ਜਮਾਂ ਸਸਤੀ ਸਵਿਫਟ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਮਾਡਲ 2009 ਮਿਲੂਗਾ ਜੀ ਤੇ ਜਿਹੜੀ ਗੱਡੀ ਦੀ ਪਾਸਿੰਗ ਆਪਾਂ ਨੂੰ ਮਿਲੂਗੀ 2030 ਤੱਕ ਮਿਲੂਗੀ, 25 ਚੱਲ ਰਿਹਾ ਸੀ ਤੇ 5 ਸਾਲਾਂ ਦੀ ਪਾਸਿੰਗ ਇਹਦੀ ਰੀਨਿਊ ਮਾਲਕ ਨੇ ਕਰਵਾਈ ਹੋਈ ਆ। 1,40,000 ਰੁਪਈਆ ਮਾਲਕ ਵੱਲੋਂ ਡਿਮਾਂਡ ਹੈ ਜੀ। ਮੋਗੇ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਜੇ ਕਿਸੇ ਨੂੰ ਪਸੰਦ ਆਉਂਦੀ ਆ ਤਾਂ ਜਾ ਕੇ ਦੇਖ ਸਕਦੇ ਹੋ ਮਾਲਕ ਦੇ ਘਰੇ ਮੋਗੇ ਜੀ। 140 ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਬਾਕੀ ਗੱਡੀ ਸੋਹਣੀ ਹੈ ਜੀ, ਰੰਗ ਵੀ ਠੀਕ ਹੈ, ਅੰਦਰ ਦੀ ਕੰਡੀਸ਼ਨ ਤੇ ਬਾਹਰ ਦੀ ਕੰਡੀਸ਼ਨ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਏਸੀ ਹੀਟਰ ਵਰਕਿੰਗ 'ਚ ਹੈ, ਹਰ ਇੱਕ ਪਾਸਿਓਂ ਆਪਾਂ ਨੂੰ ਗੱਡੀ ਪੂਰੀ ਵਧੀਆ ਮਿਲੂਗੀ। ਜਾ ਕੇ ਕੋਈ ਦੇਖਣ ਦਾ ਚਾਹਵਾਨ ਹੈਗਾ ਸੀ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ, ਕੋਈ ਵੀ ਗੱਲ ਕਰਨੀ ਹੋਵੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਕਰ ਸਕਦੇ ਹੋ ਜੀ। ਨੰਬਰ 95010 95843 ਇਹ ਮਾਲਕ ਦਾ ਨੰਬਰ ਹੈ, ਕਰੋ ਗੱਲਬਾਤ। ਤੇ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ? ਜਿੰਨੀਆਂ ਗੱਡੀਆਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ, ਰੇਟ ਗੱਡੀਆਂ ਦੇ ਤੁਹਾਨੂੰ ਕਿਵੇਂ ਦੇ ਲੱਗ ਰਹੇ ਨੇ? ਜੇ ਰੇਟ ਸਹੀ ਲੱਗ ਰਹੇ ਨੇ ਤਾਂ ਕਮੈਂਟ ਕਰੋ ਜੀ, ਤੇ ਜੇ ਜ਼ਿਆਦਾ ਲੱਗ ਰਹੇ ਨੇ ਤਾਂ ਵੀ ਕਮੈਂਟ ਕਰੋ। ਕੱਲੀ ਕੱਲੀ ਗੱਡੀ ਵਾਸਤੇ ਦੱਸਿਆ ਕਰੋ ਜੀ, ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ, ਕਿਹੜੇ ਏਰੀਆ ਚੋਂ ਕਿੱਥੋਂ ਘਰ ਕੋਠੀ ਮਕਾਨ ਤੁਹਾਨੂੰ ਕਿੱਥੋਂ ਚਾਹੀਦਾ, ਕਿਹੜੀ ਗੱਡੀ ਚਾਹੀਦੀ ਹੈ ਜੀ, ਕਮੈਂਟ ਕਰੋ ਜੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। Alto ਗੱਡੀ ਆਪਾਂ ਲੈ ਕੇ ਪਹੁੰਚੇ ਹਾਂ LXI 2008 model ਗੱਡੀ ਹੈ ਜੀ, 2028 ਤੱਕ ਗੱਡੀ ਦੀ ਪਾਸਿੰਗ ਰੀਨਿਊ ਹੋਈ ਹੈ ਤੇ ਹਰਿਆਣਾ ਨੰਬਰ ਗੱਡੀ ਹੈ ਜੀ। 65,000 ਰੁਪਇਆ ਮਾਲਕ ਨੇ ਰੇਟ ਕਿਹਾ ਹੈਗਾ ਤੇ ਰਾਮਪੁਰਾ ਫੂਲ ਮਾਲਕ ਦਾ ਏਰੀਆ। 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਸੋਹਣੀ ਗੱਡੀ ਹੈ ਜੀ, ਚਿੱਟੇ ਰੰਗ ਦੀ ਹੈ, ਅੰਦਰੋਂ ਵੀ ਠੀਕ ਹੈ, ਮੌਕੇ ਦਾ ਕੰਮ ਵੀ ਮਾਲਕ ਨੇ ਸਾਰਾ ਕਰਵਾ ਰੱਖਿਆ। 1 ਰੁਪਿਆ ਗੱਡੀ ਭਾਲਦੀ ਨਹੀਂ, ਨਾ ਕੋਈ ਇੰਜਣ ਗੇਅਰ ਵੱਲੋਂ ਕਮੀ ਪੇਸ਼ੀ ਹੈ, ਨਾ ਕੋਈ ਬਾਡੀ ਲਾਈਨ ਵੱਲੋਂ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ। ਜਾ ਕੇ ਕੋਈ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। 92063 ਤੇ 22224 ਇਹ ਮਾਲਕ ਦਾ ਨੰਬਰ ਹੈ, ਕਰੋ ਗੱਲਬਾਤ ਜੀ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਜਰੂਰ ਦੱਸ ਦਿਓ ਵੀਡੀਓ ਬਾਰੇ, ਗੱਡੀਆਂ ਬਾਰੇ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ ਹੈ ਕਿਸੇ ਵੀ ਏਰੀਆ 'ਚ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਜਾਂ ਫਿਰ ਇਹਨਾਂ ਤੋਂ ਇਲਾਵਾ ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, 94659 29488। ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਜਮਾ ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।